ਕਰ ਨਹੀਂ ਮੈਂ ਬੰਦੇ ਬਣਾ ਹਾਂ ਆਹ ਕੀ ਹੈ ਲਿਆ ਉਹ ਆ ਬਣਾ ਬਣਾ ਵੀਡੀਓ ਬਣਾਏ ਮੈਂ ਉਹ ਵੀ ਬਣਾ ਗੋ ਲੱਗ ਆ ਆ ਵੀਡੀਓ ਆ ਫੜ ਦੇ ਚਲੋ ਚਲੋ ਬਾਈ ਸ਼ਾਹ ਗੁਰਦਾਸਪੁਰ ਦੇ ਪਿੰਡ ਅਲੋਵਾਲ ਵਿੱਚ ਪੰਚਾਇਤੀ ਚੋਣਾਂ ਦੀ ਰੰਜਿਸ਼ ਨੂੰ ਲੈ ਕੇ ਪਿੰਡ ਦੀ ਮਹਿਲਾ ਸਰਪੰਚ ਦੇ ਪਤੀ ਨੇ ਕੀਤੀ ਹੁੱਲੜਬਾਜੀ ਰਫਲ ਨਾਲ ਪਿੰਡ ਦੇ ਲੋਕਾਂ ਤੇ ਹਮਲਾ ਕਰਨ ਦੀ ਕੀਤੀ ਕੋਸ਼ਿਸ਼ ਪਿੰਡ ਵਾਲਿਆਂ ਨੇ ਕੋਈ ਰਫਲ ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ ਮਾਮਲਾ ਗੁਰਦਾਸਪੁਰ ਦੇ ਪਿੰਡ ਅਲੋਵਾਲ ਦਾ ਹੈ ਜਿੱਥੇ ਪੰਚਾਇਤੀ ਚੋਣਾਂ ਦੀ ਰੰਜਿਸ਼ ਨੂੰ ਲੈ ਕੇ ਪਿੰਡ ਦੀ ਮਹਿਲਾ ਸਰਪੰਚ ਦੇ ਪਤੀ ਵੱਲੋਂ ਹੁੱਲੜਬਾਜੀ ਦਿਖਾਈ ਗਈ ਪਿੰਡ ਦੀ ਦੂਜੀ ਥੇਰ ਵੱਲੋਂ ਪਿੰਡ ਵਿੱਚ ਨਾਲੀ ਬਣਾਈ ਗਈ ਸੀ ਜਿਸ ਨੂੰ ਸਰਪੰਚਨੀ ਦੇ ਪਤੀ ਗੁਰਨਾਮ ਸਿੰਘ ਨੇ ਤੋੜ ਦੀ ਕੋਸ਼ਿਸ਼ ਕੀਤੀ ਜਦੋਂ ਪਿੰਡ ਦੀ ਤੁਜੀਤਰ ਨੇ ਇਸ ਦਾ ਵਿਰੋਧ ਕੀਤਾ ਤਾਂ ਮਹਿਲਾ ਸਰਪੰਚ ਦੇ ਪਤੀ ਨੇ ਆਪਣੀ ਰਫਲ ਕੱਢ ਲਈ ਅਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਪਰ ਪਿੰਡ ਵਾਸੀਆਂ ਨੇ ਉਸ ਦੀ ਰਫਲ ਕੋ ਲਈ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਪੁਲਿਸ ਆਉਣ ਤੋਂ ਪਹਿਲਾਂ ਹੀ ਗੁਰਨਾਮ ਸਿੰਘ ਔਕੇ ਤੋਂ ਫਰਾਰ ਹੋ ਗਿਆ ਪੁਲਿਸ ਸਾਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਸਾਰੇ ਮਾਮਲੇ ਨੂੰ ਦੇਖਦਿਆਂ ਹੋਇਆ ਪੁਲਿਸ ਨੇ ਦੋਨਾਂ ਤਰ੍ਹਾਂ ਨੂੰ ਥਾਣੇ ਬੁਲਾਇਆ ਸੀ ਪਰ ਰਾਤ ਨੂੰ ਉਸ ਵੇਲੇ ਹੰਗਾਮਾ ਸ਼ੁਰੂ ਕਰ ਦਿੱਤਾ ਜਦੋਂ ਉਸ ਵੱਲੋਂ ਟਰੈਕਟਰ ਲੈ ਕੇ ਤੁਜੀਤ ਦੀ ਫਸਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਦੇ ਪਲਾਟਾਂ ਦੀਆਂ ਕਦਮੀ ਤੋੜੀਆਂ ਗਈਆਂ ਪੰਚਾਇਤੀ ਜ਼ਮੀਨ ਨੂੰ ਜਾਣ ਵਾਲੇ ਰਸਤੇ ਨੂੰ ਵੀ ਖਰਾਬ ਕੀਤਾ ਗਿਆ ਇੱਕ ਹਵੇਲੀ ਦੇ ਕੋਠੇ ਦਾ ਵੀ ਕਾਫੀ ਨੁਕਸਾਨ ਕੀਤਾ ਹੈ ਇਹ ਸਾਰੇ ਦਾਅਵੇ ਦੂਸਰੀ ਤਰਫੋਂ ਕੀਤੇ ਗਏ ਹਨ ਉਹਨਾਂ ਕਹਿ ਕੇ ਸਵੇਰੇ ਇਸ ਬੰਦੀ ਫਿਰ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਘਟਨਾ ਸਥਾਨ ਦਾ ਜਾਇਜ਼ਾ ਲਿਆ ਹੈ ਉਹਨਾਂ ਮੰਗ ਕੀਤੀ ਹੈ ਕਿ ਮਹਿਲਾ सरपंच ਦੇ ਪਤੀ ਖਿਲਾਫ ਇੱਕ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਪੇਸ਼ਬੰਦੀ ਥਾਣਾਧਾਰੀ ਵੱਲੋਂ ਐਸਐਚਓ ਪਰਮੇਂਦਰ ਸਿੰਘ ਨੇ ਦੱਸਿਆ ਕਿ ਘਟਨਾ ਸਥਾਨ ਦਾ ਜਾਇਜ਼ਾ ਲਿਆ ਗਿਆ ਹੈ ਤੇ ਪਿੰਡ ਵਾਸੀਆਂ ਨੇ ਪਿੰਡ ਦੀ ਮੌਜੂਦ ਵਹਿਲਾ ਸਰਪੰਚ ਜੀ ਪਤੀ ਗੁਰਨਾਮ ਸਿੰਘ ਉੱਪਰ ਪ੍ਰਿੰਟ ਵਿੱਚ ਖੁੱਲੜਬਾਜੀ ਕਰਨ ਤੇ ਕਥੇ ਤੋਤੇ ਦੋਸ਼ ਲਗਾਏ ਹਨ ਉਹਨਾਂ ਦਾਸ਼ਾ ਗੁਰਨਾਮ ਸਿੰਘ ਦੀ ਇੱਕ ਰਫਲ ਵੀ ਉਹਨਾਂ ਨੇ ਆਪਣੇ ਕਬਜੇ ਵਿੱਚ ਲਈ ਹੈ ਉਹਨਾਂ ਦਾਸ਼ਾ ਕਿ ਪਿੰਡ ਵਾਸੀਆਂ ਦੇ ਬਿਆਨ ਦਰਜ ਕਰ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਉਹਨਾਂ ਕਹਿਆ ਸਾਰੀ ਜਾਂਚ ਮਾਮਲੇ ਤੋਂ ਬਾਅਦ ਹੀ ਅਗਲੇ ਰੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਮੇਰਾ ਨਾਮ ਮਹਾਵੀਰ ਸਿੰਘ ਲੰਬੜਦਾਰ ਮੈਂ ਮੌਜੂਦਾ ਪਿੰਡ ਦਾ ਲੰਬੜਦਾਰ ਹਾਂ ਜੋ ਕਿ ਗੁਰਨਾਮ ਸਿੰਘ ਕੱਲੇ ਮੇਰਾ ਤਾਜ ਦੇ ਬੇਟੇ ਦੇ ਇੱਥੇ ਬਾਹਰ ਘਰੇ ਦੇ ਪੈਪ ਪਾਏ ਹਨ ਪੈਪ ਦੇ ਉੱਤੇ ਨਾ ਮਟੀਰੀਅਲ ਜੋ ਇਹਨਾਂ ਦੇ ਗਵਾੰਡੀ ਹਨ ਉਹਨਾਂ ਨੇ ਮਟੀਰੀਅਲ ਆਪਣਾ ਪਾ ਲਿਆ ਸੀ ਇਹਨੂੰ ਕਹੇ ਮਟੀਰੀਅਲ ਪਾ ਦੇ ਇਹਨੇ ਪਾਇਆ ਨਹੀਂ ਇਹਨੂੰ 4-5 ਦਿਨਾਂ ਅਸੀਂ ਕਹਿੰਦੇ ਰਹੇ ਮਟੀਰੀਅਲ ਪਾ ਇਹਨੇ ਮਟੀਰੀਅਲ ਨਹੀਂ ਪਾਇਆ ਉਹ ਤਾਈ ਦੇ ਬੇਟੇ ਨੇ ਜਿਹੜਾ ਮਟੀਰੀਅਲ ਹੈ ਆਪਣੇ ਕੋਲ ਲਿਆ ਕੇ ਤੇ ਪਾਉਣ ਦਿਆ ਜਦੋਂ ਮਟੀਰੀਅਲ ਪੈ ਗਿਆ ਸ਼ਾਮ ਨੂੰ ਠੀਕ ਹੈ ਇਹ ਸ਼ਰਾਬ ਪੀਤੀ ਸੀ ਇਹਨੇ ਗੱਡੀ ਲੈ ਕੇ ਆਇਆ ਦੋ ਤਿੰਨ ਵਾਰੀ ਇਹਨੇ ਅੱਗੇ ਪਿਛੇ ਕੀਤੀ ਹੈ ਅੱਗੇ ਪਿਛੇ ਆਣ ਕੇ ਇਹਨੂੰ ਕਿਹਾ ਵੀ ਚੱਲ ਇੱਥੋਂ ਚੱਲ ਜਾ ਨਾ ਇਦਾਂ ਕਰ ਇਹਨੇ ਮੁੜ ਕੇ ਆਪਣੀ ਦਨਾਲੀ ਕੱਢ ਲਈ ਦਨਾਲੀ ਕੱਢ ਕੇ ਇਹਨੇ ਫੈਰ ਭਰ ਲਿਆ ਜੋ ਕਿ ਸਾਡੇ ਬੰਦਿਆਂ ਨੇ ਦਨਾਲੀ ਇਹਦੇ ਕੋ ਖੋਲੀ ਆ ਹੋ ਕੇ ਮੁੜ ਕੇ ਐਸਐਚਓ ਸਾਹਿਬ ਨੂੰ ਫੋਨ ਕੀਤਾ ਮੌਕੇ ਤੇ ਪੁਲਿਸ ਆ ਗਈ ਹੈ ਪੁਲਿਸ ਨੇ ਆਣ ਕੇ ਦਿਨਾਲੀ ਜਿਹੜੀ ਬਰਾਮਦ ਕੀਤੀ ਹੈ ਉਹਦੇ ਦੋ ਫਾਇਰ ਹਨ ਮੌਕੇ ਤੇ ਉਹ ਵੀ ਕੱਢੇ ਨੇ ਆਣ ਕੇ ਤੇ ਐਸਐਚਓ ਸਾਹਿਬ ਨੇ 10 ਵਜੇ ਦਾ ਸਿਰੇ ਟਾਈਮ ਦਿੱਤਾ ਸੀ ਮੁੜ ਕੇ ਰਾਤ ਜੋ ਕਿ 1:30 ਵਜੇ ਨੇ ਫੇਰ ਦੁਬਾਰਾ ਜੋ ਕਿ ਵੇਲੀ ਦਾ ਵੇਲੀ ਦਾ ਸਾਰਾ ਨੁਕਸਾਨ ਕੀਤਾ ਜੋ ਕਿ ਇਹਦੇ ਘਰ ਲੱਗੇ ਸਾਡੀ ਪੈਲੀ ਆ ਉਹਦੀ ਇਹਨੇ 10 12 ਮਰਲੇ ਜਿਹੜਾ ਜਗਾ ਉਹਨਾਂ ਨੇ ਵਿੱਚ ਆਪਣੇ ਚਾਰ ਲਾ ਲਿਆ ਠੀਕ ਹੈ ਜੀ ਕੋਠਾ ਤੋੜਤਾ ਨੇ ਪੰਚਾਇਤ ਦਾ ਜਿਹੜਾ ਜੋ ਰਾਹ ਵਾਤ ਆ ਮੇਰੇ ਕੋਲ ਵੀ ਆਲਵਾਲ ਦੀ ਪੰਚਾਇਤ ਆ ਜੀ ਕੁਝ ਰਕਬਾ ਤੇ ਇਹਨਾਂ ਸਾਰਾ ਰਾਹਵਾਤਾ ਜੋ ਝੋਨੇ ਦਾ ਸਾਰਾ ਨੁਕਸਾਨ ਕੀਤਾ ਅਸੀਂ ਇਹ ਇਨਸਾਫ ਕਰਦੇ ਆਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਠੀਕ ਆ ਜੀ ਮੈਂ ਵੀ ਆਮ ਪਾਲੀ ਦਾ ਛਪਾਈ ਆ ਮੈਂ ਪੋਲਿੰਗ ਏਜੰਟ ਬਣਿਆ ਸੀ ਜਗਰੂ ਸਿੰਘ ਖਾਂ ਜੀ ਦਾ ਜਦੋਂ ਇਲੈਕਸ਼ਨ ਹੋਈ ਸੀ ਮੈਂ ਪੋਲਿੰਗ ਏਜੰਟ ਅੰਦਰ ਬਣਿਆ ਸੀ ਅਸੀਂ ਹਾਂ ਜੀ ਇਹਦੀ ਘਰਦੀ ਆ ਜੀ ਮੌਜੂਦਾ ਸਰਪੰਚ ਸਾਡੇ ਇਹ ਦੇਖੋ ਇੱਕ ਮੈਂਬਰ ਆ ਸਾਡੇ ਕੋਲ 6 ਮੈਂਬਰ ਆ ਜੀ ਇਹੀ ਰਣਜੀਤ ਸ਼ਾਹ ਇਹੀ ਰਣਜਾ ਸ਼ਾਹ ਜੀ ਠੀਕ ਨੇ ਪਰਿਵਾਰ ਦਾ ਕਹਿਣਾ ਹੈਗਾ ਕਿ ਇਹਦਾ ਵੀ ਰੇਤਾ ਬਜਰੀ ਨਹੀਂ ਸੀ ਮਿਲ ਰਿਹਾ ਜਿਸ ਕਰਕੇ ਉਹ ਨਹੀਂ ਸੀ ਪੂਰੇ 하게 ਲੇਕਿਨ ਉਹਨੇ ਕਰ ਦੇਣਾ ਸੀ ਕੰਮ ਨਹੀਂ ਅਸੀਂ ਇਹ ਕਹਿੰਦੇ ਵੀ 4-5 ਦਿਨ ਹੋ ਗਏ ਇਹਨੂੰ ਕਹਿੰਦੇ ਰੇਤਾ ਬਜਰੀ ਵੇਖੋ ਜੇ ਉਹ ਥਾਂ ਦੇ ਵਿੱਚ ਪੈ ਸਕਦਾ ਰੇਤਾ ਬਜਰੀ ਕੀ ਗੱਲ ਇੰਨੀਆਂ ਦੁਕਾਨਾਂ ਨੇ ਧਾਰੀਆਲ ਵਿੱਚ ਕਿਤੋਂ ਨਹੀਂ ਇਹਨੂੰ ਬਜਰੀ ਰੇਤ ਮਿਲੀ ਜਿੱਥੋਂ ਮਰਜੀ ਸੀਮੈਂਟ ਲੈ ਆਂਦਾ ਵੇਖੋ ਜੇ ਸਾਨੂੰ ਮਿਲ ਸਕਦਾ ਇਹਨੂੰ ਨਹੀਂ ਮਿਲ ਸਕਦਾ ਕਿੰਨੀ ਕਿ ਜਗ੍ਹਾ 3 ਬੋਰੀਆਂ ਸਾਰਾ ਸੀਮੈਂਟ ਪੈਣਾ ਸੀ ਜੇ ਉੱਥੇ ਪਾ ਸਕਦਾ ਤੇ ਉੱਥੇ ਵੀ ਪਾ ਦਿੰਦਾ ਠੀਕ ਆ ਜਾਨ ਬੁੱਝ ਕੇ ਠੀਕ ਨੇ ਧਮਕੀਆਂ ਦਿੰਦਾ ਠੀਕ ਹੈ ਅਹੀਂ ਇਹ ਤਾਂ ਨਹੀਂ ਮੈਂਬਰ ਇਹਨੂੰ ਦੇਖ ਰਾਜੀ ਠੀਕ ਨਹੀਂ ਪ੍ਰਬੰਧਕ ਲਾਇਆ ਹੋਇਆ ਪਿੰਡ ਵਿੱਚ ਹੁਣ ਪੁਲਿਸ ਆਈ ਕੀ ਕਹਿੰਦੀ ਹੈ ਪੁਲਸ ਹੁਣ ਆਈ ਆ ਰਾਤ ਵੀ ਆਏ ਸੀ ਜੋ ਕਿ ਇਹਦਾ ਟਰੈਕਟਰ ਜਿਹੜਾ ਬਰਾਮਦ ਕਰਕੇ ਉਹਨਾਂ ਥਾਣੇ ਲੈ ਗਏ ਨੇ ਹੁਣ ਪੁਲਸ ਆਈ ਆ ਤੇ ਵੇਖੋ ਜੀ ਅਸੀਂ ਕਾਰਵਾਈ ਕਰਾਉਣੀ ਚਾਹੁੰਦੇ ਆ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ ਅਸੀਂ ਪ੍ਰਸ਼ਾਸਨ ਇਹ ਮੰਗ ਕਰਦੇ ਆ ਆਮਰਬੀਰ ਸਿੰਘ ਪਿੰਡ ਆਲੋਵਾਲ ਜੋ ਕਿ ਮੈਂ ਅਕਤੂਬਰ ਮਹੀਨੇ ਜੋ ਸਰਪੰਚੀ ਦੀ ਚੋਣ ਹੋਈ ਇਹ ਲੜੀ ਸੀ ਮੇਰੇ ਮੁਕਾਬਲੇ ਗਰਨਾਮ ਸਿੰਘ ਨੇ ਉਹਦੀ ਵਾਈਫ ਨੇ ਚੋਣ ਲੜੀ ਸੀ ਉਹ ਸਰਪੰਚੀ ਦੀ ਚੋਣ ਜਿੱਤ ਗਿਆ ਸੀ ਮੇਰੇ 6 ਮੈਂਬਰ ਬਣ ਗਏ ਜੋ ਕਿ ਉਸ ਦਿਨ ਤੋਂ ਅਸੀਂ ਪਿੰਡ ਦੇ ਚ ਪ੍ਰਬੰਧਕ ਲਾਇਆ ਸੀ ਕੰਮ ਕਰਨ ਵਾਸਤੇ ਠੀਕ ਹੈ ਜੀ ਇਹ ਚਾਹੁੰਦਾ ਸੀ ਕਿ ਜੋ ਮੈਂਬਰ ਹੈ ਮੇਰਾ ਸਮਰਥਨ ਦੇਣ ਜੋ ਕਿ ਸਾਡੇ ਮੈਂਬਰ ਇਹਦਾ ਸਮਰਥਨ ਨਹੀਂ ਦਿੱਤਾ ਸੀ ਇਸੇ ਇਦਾਂ ਹੀ ਕੰਮ ਕਰਦਿਆਂ ਕਰਦਿਆਂ ਜੋ ਕਿ ਮੇਰੇ ਘਰ ਦੇ ਬਾਹਰ ਮੇਰੀ ਜਗਾ ਮੇਰੇ ਘਰ ਦਾ ਪਾਣੀ ਜਾਂਦਾ ਸੀ ਉਹ ਕੱਲ ਰਾਤ ਇਹਨੇ ਚਾਰ ਪੰਜ ਦਿਨ ਹੋ ਗਏ ਨੇ ਪੈਪ ਪਾਏ ਸੀ ਉਹਦੇ ਤੇ ਇਹਨੇ ਮਟੀਰੀਅਲ ਨਹੀਂ ਪਾਇਆ ਸੀ ਜੋ ਕਿ ਮੇਰੇ ਗੁਮਾਂਡਾ ਉਹਨਾਂ ਦੇ ਖਾਂ ਤੇ ਮਟੀਰੀਅਲ ਪਾਤਾ ਸੀ ਮੇਰੀ ਇਹਨੇ ਜਗਾ ਛੱਡਤੀ ਸੀ ਜੋ ਕਿ ਕੱਲ ਹੁਣ ਮੈਂ ਆਪਣੇ ਕੋਲ ਮਟੀਰੀਅਲ ਲਿਆ ਕੇ ਮੈਂ ਆਪਣੀ ਜਗ੍ਹਾ ਤੇ ਪਾਇਆ ਇਹ ਰਾਤ ਨੂੰ ਪੈਗ ਲੱਗਾ ਬਿਲਕੁਲ ਟਾਈਟ ਹੋਇਆ ਇਹ ਆ ਗਿਆ ਇਹਨੇ ਉਹ ਮਟੀਰੀਅਲ ਦੇ ਉੱਤੇ ਗੱਡੀ ਚਾੜਤੀ ਇੱਕ ਵਾਰੀ ਗਾਂ ਕੀਤੀ ਇੱਕ ਅਰੇ ਪਛਾਨ ਜਦੋਂ ਕਿ ਇਹਨੇ ਕੀਤਾ ਮੈਂ ਜਾ ਕੇ ਭੱਜ ਕੇ ਬਾਰੀ ਫੜ ਲਈ ਬਾਰੀ ਖੋਲ ਕੇ ਇਹਨੂੰ ਪੁੱਛਿਆ ਮੈਂ ਗਰਨਾਮ ਸਿੰਘ ਹਟ ਜਾ ਨਾ ਇਦਾਂ ਕਰ ਇਹ ਗਰਨਾਮ ਸਿੰਘ ਜਦੋਂ ਇਨੀ ਗੱਲ ਕਹੇ ਨੇ ਬਾਰੀ ਮਿਲ ਕੇ ਇਹਨੇ ਰਫਲ ਕੱਢ ਕੇ ਰਫਲ ਡਿਆ ਪਿਆ ਪਰਨ ਜਦੋਂ ਇਹਨੇ ਰਫਲ ਭੰਡਿਆ ਪਿਆ ਮੇਰੇ ਨਾਲ 4-5 ਮੁੜੇ ਸੀ ਜੋ ਮਟੀਰੀਅਲ ਲੇਵਰ ਦਾ ਕੰਮ ਕਰ ਰਹੀ ਅਸੀਂ ਸਾਰੇ ਭੱਜ ਕੇ ਅਸੀਂ ਇਹ ਰਫਲ ਖੋਲੀ ਰਫਲ ਖੋ ਕੇ ਤੇ ਅਸੀਂ ਬਾਹਰ ਲੈ ਆਂਦੀ ਜਦੋਂ ਇਹ ਗੱਲ ਹੋਈ ਇਹਨੇ ਖਿੱਚ ਕੇ ਬਾਰੀ ਮਾਰ ਕੇ ਇਹਨੇ ਗੱਡੀ ਦਾ ਸਲਫ ਮਾਰਿਆ ਇਹ ਗੱਡੀ ਭਜਾ ਕੇ ਆਪਣੇ ਚਲ ਗਿਆ ਆਪਣੇ ਘਰ ਆਪਣੇ ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਫੋਨ ਕੀਤਾ ਪੁਲਿਸ ਮੁਲਾਜ਼ਮ ਆਏ ਐਸਐਚਓ ਸਾਹਿਬ ਆਏ ਉਹਨਾਂ ਆਣ ਕੇ ਸਾਡੀ ਸਾਰੀ ਗੱਲਬਾਤ ਸੁਣੀ ਉਹ ਨਾਲ ਕੇ ਜੋ ਹਾੜੇ ਰਫਲ ਦੀ ਫੜੀ ਸੀ ਉਹਨਾਂ ਸਾਡੇ ਕੋਲ ਰਫਲ ਆਈ ਉਹਨਾਂ ਨੂੰ ਦੇਤੀ ਉਹਨਾਂ ਨਾਲ ਕੇ ਵੇਖੀ ਰਫਲ ਭਰੀ ਸੀ ਦੋ ਰਾਉਂਡ ਹੀ ਉੱਚ ਉਹਨਾਂ ਸਾਡੇ ਕੋਲ ਵੀਡੀਓ ਨਾ ਹਣ ਆਪਣੇ ਰਾਉਂਡ ਕੱਢ ਕੇ ਰਫਲ ਉਹ ਲੈ ਕੇ ਨਾਲ ਐ ਐਸ ਐਚਓ ਸਾਹਿਬ ਨੇ ਸਾਨੂੰ ਸਟੈਂਪ ਦੇਤਾ ਕਿ ਸਵੇਰੇ 10 ਵਜੇ ਆਜੋ ਕੋਈ ਨਹੀਂ ਜਿੱਦਾਂ ਤੁਸੀਂ ਕਹੋਗੇ ਉਦਾਂ ਹੋ ਜਾਏਗਾ ਠੀਕ ਆ ਅਸੀਂ ਸੱਤ-ਸੱਤ ਤੋਂ ਚੱਲ ਗਏ ਅਸੀਂ ਵੀ ਆਪਣੇ ਸਾਰੇ ਰੂਮ ਡੈਪੇ ਕਰਨ ਸੌਂਗੇ ਇਹ ਰਾਤ ਕੋਈ 1:30 ਵਜੇ ਦਾ ਟਾਈਮ ਆ 1:00 ਵਜੇ ਦਾ ਹੀ ਕੈਮਰਾ ਚੈੱਕ ਕੀਤੇ 1:00 ਵਜੇ ਦੇ ਨਾਲ ਯਾਰ ਜਿਹਦੇ ਦੋਵੇਂ ਪਿਓ ਪੁੱਤ ਸ਼ਰਾਬ ਨਾਲ ਰਜੇ ਕਿ ਉਹ ਮੁੜਾਇਦਾ ਨਾਲ ਹੀ ਇਹ ਹੀ ਚਲਾਉਂਦਾ ਟਰੈਕਟਰ ਇਹਨਾਂ ਲਿਆ ਕੇ ਜਿਹੜਾ ਮਟੀਰੀਅਲ ਪਾਇਆ ਸੀ ਉਹ ਜਿੰਨੀ ਮੇਰੀ ਜਗਾ ਵਾ ਇਹਨਾਂ ਸਾਰੀ ਉਹ ਢਾਤੀ ਢੋਂ ਤੋਂ ਬਾਅਦ ਮੇਰਾ ਜੋ ਮੈਂਬਰ ਪੰਚਾਇਤ ਜਿਹਨੂੰ ਤੰਗ ਪਰੇਸ਼ਾਨ ਕਰਦੇ ਸੀ ਉਹਦੇ ਘਰ ਗਏ ਉਹਦੇ ਘਰ ਦੇ ਬਾਹਰ ਉਹਦਾ ਗੇਟ ਉਹਦੀ ਕੰਦ ਢਾਈ ਉਸ ਤੋਂ ਬਾਅਦ ਜਾ ਕੇ ਮੇਰੀ ਬੰਬੀ ਇਹਦੇ ਘਰ ਦੇ ਸਾਹਮਣੇ ਮੇਰੀ ਮੋਟਰ ਵਾ ਉਹਦਾ ਕਮਰਾ ਢਾਇਆ ਉਸ ਤੋਂ ਬਾਅਦ ਜਾ ਕੇ ਮੇਰਾ ਕਮਾਦ ਘਟੋ ਘਟ ਦੋਕਾਂ ਥਾਂ ਇਹਨੇ ਕਮਾਦ ਵਾਇਆ ਉਸ ਤੋਂ ਬਾਅਦ ਫਿਰ ਜੋ ਮੇਰੇ ਕੋ ਪੰਚਾਇਤ ਵਾ ਪਿੰਡ ਪਿੰਡ ਦਾ ਅਲੋਵਾਲ ਦੀ ਉਹ ਉਸ ਨੂੰ ਜੋ ਰਸਤਾ ਜਾਂਦਾ ਨੇ ਉਹ ਰਸਤਾ ਵਾਇਆ ਪੰਚਾਇਤ ਵਾਲੀ ਜਿਹੜੀ ਪੰਚਾਇਤ ਵਾਲੀ ਜਿਹੜੀ ਝੋਨਾ ਵਾ ਇਹਨੇ ਉਹਦੇ ਵਿੱਚੋਂ ਦੀ ਟਰੈਕਟਰ ਘੁਮਾ ਕੇ ਝੋਨਾ ਮੇਰਾ ਖਰਾਬ ਕੀਤਾ ਫੇਰ ਅਹੀ ਰਾਤ ਹਨ ਜੋ ਪਾ ਲੱਗਾ ਇਹ ਰਾਤ 2 ਵਜੇ ਐਸਐਚਓ ਸਾਹਿਬ ਨੂੰ ਫੇਰ ਫੋਨ ਕੀਤਾ ਉਹਨਾਂ ਉਸੇਲੇ ਮੁਲਾਜ਼ਮ ਭੇਜੇ ਮੁਲਾਜ਼ਮ ਭੇਜੇ ਆਣ ਕੇ ਉਹਨਾਂ ਇਹਦਾ ਘਰੋਂ ਇਹ ਆਪ ਭੱਜ ਚੁੱਕਾ ਸੀ ਇਹਦੇ ਘਰੋਂ ਟਰੈਕਟਰ ਬਰਾਮਦ ਕੀਤਾ ਤੇ ਟਰੈਕਟਰ ਉਹ ਲੈ ਗਏ ਫੇਰ ਅਹੀਂ ਚਲੋ ਕੀਤਾ ਹੁਣ ਸਵੇਰੇ ਫੇਰ ਹੁਣ ਐਸਐਚਓ ਸਾਹਿਬ ਆਏ ਆ ਐਸਐਚਓ ਸਾਹਿਬ ਨੇ ਮੌਕਾ ਸਾਰਾ ਵੇਖ ਚੁੱਕੇ ਆਣ ਕੇ ਅਸੀਂ ਚਾਹੁੰਦੇ ਆ ਕਿ ਜੋ ਸਾਡੇ ਨਾਲ ਧੱਕਾ ਹੋਇਆ ਵਾ ਉਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਅਸੀਂ ਪ੍ਰਸ਼ਾਸਨ ਕੋ ਇਹ ਹੀ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹਾਂਜੀ ਸਭ ਤੋਂ ਪਹਿਲਾਂ ਤਾਂ ਮੈਂ ਸਾਸਰੀਕਾਲ ਸਾਰਿਆਂ ਨੂੰ ਬੁਲਾਵਾਂਗੇ ਤੇ ਮੇਰਾ ਨਾਮ ਕੁਲਦੀਪ ਕੌਰ ਜੇ ਤੇ ਇਹ ਆ ਸਾਡੇ ਸਰਪੰਚ ਸਾਹਿਬ ਮਨਜੀਤ ਕੌਰ ਠੀਕ ਹੈ ਤੇ ਅਸੀਂ ਘਰ ਦੇ ਮੈਂਬਰ ਵਾਂ ਇੱਕੋ ਮੈਂਬਰ ਵਾਂ ਇੱਕੋ ਪਰਿਵਾਰ ਆਹੀਂ ਠੀਕ ਵਾ ਨਾ ਤੇ ਅਸੀਂ ਪਿੰਡ ਆਲੋਵਾਲ ਦੇ ਵਿੱਚ ਅਹੀਂ ਉਥੇ ਗਾਲੀਆਂ ਗਲੀਆਂਾਂ ਦਾ ਤੇ ਨਾਲੀਆਂ ਦਾ ਕੰਮ ਚੱਲ ਰਿਹਾ ਸੀ ਤੇ ਆਹ ਦਾ ਕੰਮ ਚੱਲ ਰਿਹਾ ਸੀ ਇਹ ਉਧਰੋਂ ਜਦੋਂ ਕੰਮ ਚੱਲ ਰਿਹਾ ਸੀ ਤੇ ਅਹੀਂ ਬਸ ਉਧਰੋਂ ਸਾਡੇ ਸਰਪੰਚ ਸਾਹਿਬ ਆਉਂਦੇ ਸੀ ਧਾਰੀਵਾਲ ਸ਼ਹਿਰ ਤੋਂ ਤੇ ਜਦੋਂ ਧਾਰੀਵਾਲ ਸ਼ਹਿਰ ਤੋਂ ਆਉਂਦੇ ਸੀ ਆਣ ਕੇ ਇਹਨਾਂ ਨੇ ਉਥੇ ਗੱਡੀ ਰੋਕੀ ਇਹਨਾਂ ਨੇ ਕਿਹਾ ਵੀ ਚਲੋ ਮੈਂ ਕੰਮ ਤੇ ਕਰਵਾ ਰਿਹਾ ਸੀ ਤੇ ਤੁਸੀਂ ਕਿਉਂ ਇਹ ਕੰਮ ਕਰ ਰਹੇ ਹੋ ਤੇ ਉਹਨਾਂ ਨੇ ਇਹਨਾਂ ਨੂੰ ਗਾਲ ਮੰਦਾ ਕੀਤਾ ਤੇ ਇਹਨਾਂ ਦੇ ਕੱਪੜੇ ਪਾੜੇ ਤੇ ਇਹਨਾਂ ਦੀ ਗੱਡੀ ਭੰਨੀ ਗੱਡੀ ਭੰਨਦੇ ਵਿੱਚ ਇੱਕ ਗੋਰੂ ਆ ਇੱਕ ਮਣੀ ਆ ਲੰਬੜਦਾਰ ਤੇ ਇੱਕ ਘਾਰੋ ਆ ਮਜਬੀ ਸਿੰਘ ਮੁੰਡਾ ਇੱਕ ਮਹਾਸ਼ਾ ਮੁੰਡਾ ਵਾ ਬੱਗਾ ਠੀਕ ਵਾ ਇਹ ਇਹਦੇ ਹੱਥੀ ਪਏ ਨੇ ਨਲੇ ਇਹਨਾਂ ਨੇ ਗੱਡੀ ਭੰਨੀ ਆ ਤੇ ਇੱਕ ਜਿਹੜਾ ਗੋਰੂ ਆ ਉਹਦਾ ਡੈਡੀ ਹੈਗਾ ਅ ਬਿੱਲਾ ਉਹਨੂੰ ਕਹਿ ਦਿੰਦੇ ਨੇ ਪੱਕੇ ਨਾਮ ਦਾ ਮੈਨੂੰ ਨਹੀਂ ਪਤਾ ਉਹਦਾ ਕੀ ਹੈ ਤੇ ਕੀ ਨਹੀਂ ਠੀਕ ਹੈ ਤੇ ਬਾਕੀ ਨਾ ਤੁਹਾਨੂੰ ਬਾਅਦ ਚਾਪੇ ਪਤਾ ਲੱਗ ਜਾਏਗਾ ਜੋ ਹੈਗੇ ਨੇਗੇ ਇਹ ਇਹਨਾਂ ਨੇ ਸਾਡੇ ਸਰਪੰਚ ਸਾਹਿਬ ਦੀ ਬਹੁਤ ਬੇਇੱਜ਼ਤੀ ਕੀਤੀ ਜੇ ਅਸੀਂ ਅਸੀਂ ਪਿੰਡ ਦੇ ਮੌਜੂਦਾ ਸਰਪੰਚਾਂ ਅਸੀਂ ਪਿੰਡ ਕਰਵਾਉਂਦੇ ਹਾਂ ਸਾਡਾ ਪ੍ਰਬੰਧਕ ਲੱਗਾ ਹੋਆ ਜਦੋਂ ਅਸੀਂ ਪਿੰਡ ਕੰਮ ਕਰਵਾਉਣ ਦੇ ਆ ਤੇ ਫਿਰ ਇਹ ਵਿੱਚ ਹਰ ਇੱਕ ਕੰਮ ਦੇ ਵਿੱਚ ਸਾਡੇ ਲੱਤ ਡੰਬਦੇ ਨੇਗੇ ਤੇ ਹਰ ਇੱਕ ਥਾਂ ਤੇ ਸਾਨੂੰ ਜਲੀਲ ਕਰਦੇ ਨੇ ਤੇ ਫਿਰ ਅਸੀਂ ਸਾਡੇ ਸਰਪੰਚ ਸਾਹਿਬ ਘਰ ਆਗੇ ਨੇਗੇ ਜਦੋਂ ਘਰ ਆਣ ਕੇ ਅਸੀਂ ਆਪਣੇ ਘਰ ਰੋਟੀ ਪਾਣੀ ਖਾਦਾ ਅਸੀਂ ਪੈ ਗਏ ਆ ਮੁੜ ਕੇ ਪੁਲਿਸ ਆਈ ਪੁਲਿਸ ਨੇ ਕਿਹਾ ਕੀ ਗੱਲ ਹੋਈ ਅਸੀਂ ਵੀ ਦਰਖਾਸਤ ਦਿੱਤੀ ਚਲੋ ਉਹਨਾਂ ਨੇ ਵੀ ਦਿੱਤੀ ਹੋਣੀ ਆ ਇਹ ਪੁਲਸ ਨੇ ਕਿਹਾ ਵੀ ਅਸੀਂ ਆਪਣੀ ਘਰ ਆ ਮੁੜ ਕੇ ਪੈ ਗਏ ਆਣ ਕੇ ਕੋਈ ਗੱਲਬਾਤ ਨਹੀਂ ਹਾਨੂੰ ਨਹੀਂ ਪਤਾ ਰਾਤ ਇਹਨਾਂ ਨੇ ਕੀ ਕੀਤਾ ਆਪੇ ਇਹਨਾਂ ਨੇ ਆਪਣੀਆਂ ਪੈਲੀਆਂ ਵਾਈਆਂ ਆਪੇ ਇਹਨਾਂ ਨੇ ਆਪਣੀਆਂ ਕੰਧਾਂ ਢਾਈਆਂ ਉਹ ਵੀ ਸਾਡੇ ਤੇ ਇਲਜ਼ਾਮ ਲਾ ਛੱਡਿਆ ਇਹਨਾਂ ਨੇ ਵੀ ਇਹਨਾਂ ਨੇ ਕੀਤਾ ਸਾਰਾ ਕੰਮ ਪਰ ਅਸੀਂ ਇਹ ਕੁਝ ਨਹੀਂ ਕੀਤਾ ਹੈਗਾ ਠੀਕ ਆ ਇਹੋ ਜੇ ਕੰਮ ਇਹਨਾਂ ਨੂੰ ਹੁੰਦੇ ਕਰਨੇ ਹਾਨੂੰ ਨਹੀਂ ਹੁੰਦੇ ਕਰਨੇ ਨਾ ਹੀ ਸਾਡੇ 25 ਸਾਲ ਸਾਡੇ ਸਹੁਰਾ ਸਾਹਿਬ ਨੇ ਸਪੈਸੀ ਕੀਤੀ ਜੇ ਬਲਾਕ ਸੰਮਤੀਆਂ ਦੇ ਮੈਂਬਰ ਰਹੇ ਜੀ ਠੀਕ ਵਾ ਸਾਡੇ ਤਾਇਆ ਸਾਹਿਬ ਨੇ 15 ਸਾਲ ਸਰਪੰਚੀ ਕੀਤੀ ਜੇ ਅਸੀਂ ਇਦਾਂ ਦੇ ਕੰਮ ਕਰਾਂਗੇ ਠੀਕ ਵਾ ਸਾਰੀ ਉਮਰ ਸਾਡੀ ਸਰਪੰਚੀਆਂ ਚ ਲੰਘ ਗਈ ਜੇ ਅਸੀਂ ਇਦਾਂ ਦੇ ਕੰਮ ਨਹੀਂ ਕਰ ਸਕਦੇ ਨਾ ਹੀ ਸਾਨੂੰ ਇਦਾਂ ਦੇ ਕੰਮ ਕਰਨੇ ਆਉਂਦੇ ਨੇਗੇ ਇਹ ਕੰਮ ਇਹਨਾਂ ਨੂੰ ਆਉਂਦੇ ਨੇ ਇਹਨਾਂ ਨੂੰ ਇਹ ਪੁੱਛ ਕੇ ਵੇਖੋ ਭਲਾ ਤੁਹਾਡਾ ਇੱਕ ਵੀ ਮੈਂਬਰ ਹੈਗਾ ਜਿਹੜੇ ਤੁਸੀਂ ਬਣਾ ਕੇ ਬੈਠੇ ਜੇ ਅਸੀਂ 200 ਬੋਲ ਲੀਡ ਦੇ ਨਾਲ ਪਿੰਡ ਦੇ ਵਿੱਚੋਂ ਬਣਾਇਆ ਸਾਨੂੰ ਮਤਲਬ ਵੋਟਾਂ ਪਾ ਕੇ ਬਣਾਇਆ ਵਾ ਪਿੰਡ ਦੇ ਆ ਨੇ ਠੀਕ ਵਾ ਅਸੀਂ ਬਣੇ ਆ ਇਹਾਨੂੰ ਪਿੰਡ ਦੀ ਸਹਿਮਤੀ ਨਾਲ ਹਰ ਇੱਕ ਨੇ ਬਣਾਇਆ ਹਰ ਇੱਕ ਭੈਣ ਭਰਾ ਨੇ ਸਾਡਾ ਸਤਿਕਾਰ ਕੀਤਾ ਵਾ ਤੇ ਇਹਨਾਂ ਨੇ ਇਹਨਾਂ ਦੇ ਮੈਂਬਰ ਵੀ ਕੋਈ ਹੈ ਨਹੀਂ ਇਹਨਾਂ ਨੇ ਜਾਲੀ ਬਹੁਤਾ ਹੀ ਪਾਈਆਂ ਨੇ ਇਹਨਾਂ ਨੇ ਮੈਂਬਰ ਵੀ ਆਪਣੇ ਜਾਲੀ ਬਣਾਏ ਆ ਤੇ ਫੇਰ ਵੀ ਸਾਨੂੰ ਇਹ ਮਤਲਬ ਕੰਮ ਨਹੀਂ ਕਰ ਦਿੰਦੇ ਸਾਡਾ ਪ੍ਰਬੰਧਕ ਲੱਗਾ ਜਦੋਂ ਸਾਨੂੰ ਕੰਮ ਨਹੀਂ ਕਰ ਦਿੰਦੇ ਤੇ ਫੇਰ ਕੋਈ ਵੀ ਕੰਮ ਕਰਾਉਂਦੇ ਪਿੰਡ ਦੇ ਵਿੱਚ ਰਾਕੀਅਰਸ ਪਾਉਂਦੇ ਨੇ ਹਾਂਜੀ ਜੇ ਅਸੀਂ ਕੋਈ ਵੀ ਕੰਮ ਕਰਾਉਂਦੇ ਆ ਤੇ ਪਿੰਡ ਦੇ ਵਿੱਚ ਇਹ ਡਿੱਕਾ ਲਉਂਦੇ ਨੇ ਹਾਰੇ ਤਾਂ ਕੰਮ ਦੇ ਵਿੱਚ ਇਹ ਖੜੇ ਹੁੰਦੇ ਨੇ ਆਂਕੀ ਡਿੱਕਾ ਦੇ ਜਿਹੜਾ ਬੰਦੇ ਆ ਹਾਂਜੀ ਇਹ ਆਉਂਦੇ ਨੇ ਸਾਨੂੰ ਅਸੀਂ ਸਰਪੰਚੀ ਤੁਹਾਨੂੰ ਨਹੀਂ ਕਰ ਲੈਣੀ ਅਹੀਂ ਸਰਪੰਚੀ ਆਪ ਕਰਨੀ ਜੇ ਸਾਡੇ ਕੋ ਮੈਂਬਰ ਹੈ ਮੈਂਬਰ ਇਹਨਾਂ ਦੇ ਆਪਣੇ ਨੇ ਵੋਟਾਂ ਨਾ ਬਣੇ ਜੇ ਇਹ ਮੈਂਬਰ ਨੇਗੇ ਇਹਨਾਂ ਕੋਲ ਸਾਡੇ ਮੈਂਬਰ ਇਹ ਜੱਟ ਕਰਾਏ ਸਾਡੇ ਕਾਗਰ ਰਿਜੈਕਟ ਕਰਾਏ ਇਹਨਾਂ ਨੇ ਹਾਂਜੀ ਹਾਂਜੀ ਕੰਪਲੀਟ ਕੀਤੀ ਜੇ ਠਾਈ ਉਹਨਾਂ ਨੇ ਕਹਿ ਕੇ ਇਹਨਾਂ ਟਰੈਕਟਰ ਦੇ ਨਾਲ ਸਾਡੀ ਪੈੜੀ ਵਾ ਦਿੱਤੀ ਆ ਸੇ ਮਿਲਿਆ ਨਹੀਂ ਜੇ ਇਹਨਾਂ ਨੇ ਅਹੀਂ ਪੁੱਛ ਨਹੀਂ ਕੀਤਾ ਹੈਗਾ ਪੈੜੀ ਕਾਨੂੰ ਕੋਈ ਪਤਾ ਨਹੀਂ ਕਦੋਂ ਇਹਨਾਂ ਨੇ ਪੈੜੀ ਵਾਈ ਕੀ ਕੀਤਾ ਕੀ ਨਹੀਂ ਕੀਤਾ ਸਾਨੂੰ ਕਿਸੇ ਕੱਲ ਦਾ ਨਹੀਂ ਪਤਾ ਹੈਗਾ ਮੁੜ ਕੇ 3 ਵਜੇ 3:30 ਵਜੇ ਦੇਣਾ ਪੁਲਿਸ ਆਈ ਆ ਤੇ ਪੁਲਿਸ ਆਈ ਜਦੋਂ ਹਾਂ ਨੂੰ ਆਦੇ ਵੀ ਤੁਸੀਂ ਆ ਕੰਮ ਕੀਤਾ ਇਹਨਾਂ ਥਾਣੇ ਨੂੰ ਫੋਨ ਕੀਤਾ ਤੁਹਾਡੇ ਘਰ ਪੁਲਿਸ ਕੱਲੀ ਪੁਲਸ ਆਈ ਤੇ ਅਸੀਂ ਕਿਹਾ ਵੀ ਅਸੀਂ ਤੇ ਅਸੀਂ ਆਪਣੇ ਘਰ ਪੈ ਹੀ ਹਾਂ ਕੋਈ ਕੱਲ ਦਾ ਨਹੀਂ ਪਤਾ ਹੈਗਾ ਠੀਕ ਹੈ ਤੇ ਅਸੀਂ ਕਿਹਾ ਸਾਡਾ ਟਰੈਕਟਰ ਪੁਲਸ ਲੈ ਗਈ ਹੈ ਅਸੀਂ ਵੀ ਤਾਂ ਵੀ ਨਹੀਂ ਅਸੀਂ ਕੋਈ ਗੱਲ ਕੀਤੀ ਵੀ ਕੋਈ ਗੱਲ ਨਹੀਂ ਲੈ ਗਈ ਹੈ ਤੇ ਅਸੀਂ ਲੈ ਆਵਾਂਗੇ ਠੀਕ ਵਾਤੇ ਅਸੀਂ ਇਦਾਂ ਦੇ ਕੰਮ ਨਹੀਂ ਕਰਦੇ ਹੈਗੇ ਜੋ ਕਰਦੇ ਇਹੋ ਹੀ ਕੰਮ ਕਰਦੇ ਹਾਂ ਠੀਕ ਹੈ ਹਾਂ ਜੀ ਇਹ ਝੂਠੇ ਨੇ ਇਹ ਝੂਠੇ ਹਨ ਬਲੇਮ ਲਾਉਂਦੇ ਨੇ ਤੇ ਜਿੰਨੇ ਇਹ ਕੰਮ ਕਰਦੇ ਨੇ ਗਲਤ ਕਰਦੇ ਨੇ ਅਹੀਂ ਕੋਈ ਗਲਤ ਕੰਮ ਨਹੀਂ ਕੀਤਾ ਸਾਰੇ ਝੂਠ ਬੋਲਦੇ ਨੇ ਅਹੀਂ ਇਦਾਂ ਦਾ ਕੰਮ ਕੋਈ ਨਹੀਂ ਕੀਤਾ ਠੀਕ ਹੈ ਜਿਹਨੇ ਗੱਡੀ ਭੰਨੀ ਜਾਂ ਜਿਹੜੇ ਆਉਂਦੇ ਕਿਸੀ ਇਲਾਕੇ ਨਾਲ ਉਹਨਾਂ ਦਾ ਨਾਂ ਜੀ ਗਰਨਾਮ ਸਿੰਘ ਸੀ ਇਹਨੂੰ ਜਿਹੜਾ ਸਰਪੰਚ ਦੇ ਪਤੀ ਹਾਂਜੀ ਪਤੀ ਨੇਗੇ ਤੇ ਇਹਨਾਂ ਨੇ ਘੇਰਿਆ ਇਹ ਪੰਜ ਸੱਤ ਬੰਦੇ ਹੈਗੇ ਇਹਨਾਂ ਨੇ ਘੇਰਿਆ ਘੇਰ ਕੇ ਨਾਲੇ ਉਹਨਾਂ ਦੀ ਗੱਡੀ ਭੰਨੀ ਸ਼ੀਸ਼ੇ ਭੰਨੇ ਤੇ ਪੁਲਿਸ ਵੇਖ ਕੇ ਵੀ ਗਈ ਆ ਸ਼ੀਸ਼ੇ ਭੰਨੇ ਨਾਲੇ ਉਹਨਾਂ ਦੀ ਰਫਲ ਗੱਡੀਆਂ ਸ਼ੀਸ਼ੇ ਤੋੜ ਕੇ ਫਿਰ ਇਹਨਾਂ ਰਫਲ ਕੱਢੀ ਨਾਲੇ ਉਹਨਾਂ ਦੀ ਬੇਇੱਜ਼ਤੀ ਕੀਤੀ ਉਹਨਾਂ ਦੇ ਹੱਥੀਂ ਪਾੜੇ ਪਾੜੇ ਉਹਨਾਂ ਨੇ ਹਾਂਜੀ ਅਸੀਂ ਪੁਲਿਸ ਕੋਲ ਇਨਸਾਫ ਮੰਗਦੇ ਆ ਤੇ ਜੋ ਹੱਕ ਹੋਣਾ ਚਾਹੀਦਾ ਸਾਡੇ ਹੱਕ 'ਚ ਹੋਣਾ ਚਾਹੀਦਾ ਵਾ ਠੀਕ ਵਾ ਨਾ ਚਾਲੋ ਵਾਲਿਆ ਇਹਨਾਂ ਦਾ ਪਹਿਲਾਂ ਤੋਂ ਹੀ ਆਪਸ 'ਚ ਦੋਨਾਂ ਪਾਰਟੀਆਂ ਦਾ ਪੰਚਾਇਤ ਦੀ ਇਲੈਕਸ਼ਨ ਤੋਂ ਲੈ ਕੇ ਹੀ ਇਹਨਾਂ ਦਾ ਆਪਸ 'ਚ ਝਗੜਾ ਚੱਲੀ ਜਾਂਦਾ ਆ ਇਹ ਆਪੋਜਿਟ ਅੱਜ ਜਿਹੜੀ ਹੈ ਸਰਪੰਚ ਨੇ ਇਹਨਾਂ ਦਾ ਕੋਈ ਰਾਤ ਜਿਹੜਾ ਟਰੈਕਟਰ ਲੈ ਕੇ ਤੇ ਇਹਨਾਂ ਦਾ ਇੱਕ ਆ ਕਮਾਦ ਦਾ ਨੁਕਸਾਨ ਕੀਤਾ ਇੱਕ ਕੋਠੇ ਦਾ ਨੁਕਸਾਨ ਕੀਤਾ ਹੈ ਹੋਰ ਵੀ ਜਿਹੜਾ ਕੋਈ ਇਹਨੇ ਕੀਤਾ ਆ ਉਹ ਸਬੰਧੀ ਅਸੀਂ ਸਾਰੀ ਜਿਹੜੀ ਆ ਇਹਦੇ ਕਾਨੂੰਨੀ ਕਾਨੂੰਨ ਅਨੁਸਾਰ ਜਿਹੜੀ ਇਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਸੇ ਸਰਪੰਚ ਐਕਚੁਅਲੀ ਨਹੀਂ ਹੈਗਾ ਇਹ ਇਹਦੀ ਮੈਸੇਜ ਸਰਪੰਚਾ ਇਹ ਆਪ ਸਰਪੰਚ ਨਹੀਂ ਹੈਗਾ ਅਸਲਾ ਬਰਾਮਦ ਕਰ ਲੈ ਤੁਸੀਂ ਉਹ ਜਿਹੜਾ ਸੀਗਾ ਰਾਈਫਲ ਉਹ ਮੈਂ ਸਟੱਡੀ ਕਰ ਲਈ ਠੀਕ ਹੈ